ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਨ ਮੰਤਰੀ Bikram Majithia ਦੀ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਫਿਰ ਵੱਧ ਗਈ ਹੈ, ਯਾਨੀ ਕਿ ਉਹਨਾਂ ਨੂੰ ਚੌਦਾਂ ਦਿਨ ਫਿਰ ਇੱਕ ਵਾਰ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। ਦੋ ਅਗਸਤ ਨੂੰ ਪਤਾ ਲੱਗੇਗਾ ਕਿ ਉਸ ਨੂੰ ਜ਼ਮਾਨਤ ਮਿਲਦੀ ਹੈ ਜਾਂ ਨਹੀਂ ਮਿਲਦੀ। ਲੇਕਿਨ ਜਿਵੇਂ ਹੀ ਨਿਆਂਇਕ ਹਿਰਾਸਤ ਵਧੀ Bikram Majithia ਦੀ, ਤੇ ਦੂਸਰੇ ਪਾਸੇ ਆਪਣਾ ਡੰਗ, ਆਪਣੀ ਕਾਰਵਾਈ ਪੰਜਾਬ ਸਰਕਾਰ ਵੱਲੋਂ ਤੇਜ਼ ਕਰ ਦਿੱਤੀ ਗਈ ਹੈ Bikram Majithia ਨੂੰ ਲੈ ਕੇ। ਸੁਖਬੀਰ ਸਿੰਘ ਬਾਦਲ ਨੇ ਕੋਈ ਵੀ ਬਿਆਨ ਨਹੀਂ ਦਿੱਤਾ Bikram Majithia ਦੇ ਹੱਕ ਵਿੱਚ। ਬੀਬਾ ਹਰਸਿਮਰਤ ਕੌਰ ਬਾਦਲ ਦਾ ਕੋਈ ਵੀ ਬਿਆਨ ਨਹੀਂ ਆਇਆ। ਜਿੰਨੇ ਵੀ ਟਕਸਾਲੀ ਆਗੂ ਨੇ ਜਿਹੜੇ ਕਹਿੰਦੇ ਸੀ Bikram Majithia ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਤੇ, ਉਹ ਪਤਾ ਨਹੀਂ ਕਿਹੜੀ ਗੂੜ੍ਹੀ ਨੀਂਦਰ ਸੌਂ ਗਏ ਨੇ। ਉਹਨਾਂ ਨੂੰ ਭੁੱਲ ਗਿਆ ਹੈ ਕਿ Bikram Majithia ਜੇਲ੍ਹ ਦੇ ਵਿੱਚ ਨਜ਼ਰਬੰਦ ਨੇ। ਲੇਕਿਨ ਅਸੀਂ ਗੱਲ ਕਰਦੇ ਹਾਂ ਪੰਜਾਬ ਸਰਕਾਰ ਦੀ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਦੀ, ਸਿੱਟ ਅਤੇ ਸਿੱਟ ਦੇ ਸਰਵ ਉੱਚ ਅਧਿਕਾਰੀਆਂ ਦੀ, ਅਤੇ ਉਹਨਾਂ ਦੇ ਨਾਲ ਤਕਨੀਕੀ ਮਾਹਿਰ ਵੀ ਹਨ। ਹੁਣ ਮੁੱਦਾ ਹੈ ਸ਼ੈਲ ਕੰਪਨੀਆਂ ਦਾ। ਸ਼ੈਲ ਕੰਪਨੀਆਂ ਮੀਨਸ ਫਰਜ਼ੀ ਕੰਪਨੀਆਂ। ਉਹਦੇ ਵਿੱਚੋਂ ਇੱਕ ਸੌ ਕਰੋੜ ਰੁਪਏ ਉਹਨਾਂ ਫਰਜ਼ੀ ਕੰਪਨੀਆਂ ਦੇ ਖਾਤੇ ਵਿੱਚ Bikram Majithia ਅਤੇ Bikram Majithia ਦੇ ਪਰਿਵਾਰ ਵੱਲੋਂ ਸੌ ਕਰੋੜ ਰੁਪਏ ਦਾ ਲੈਣ ਦੇਣ ਹੋਇਆ ਹੈ। ਉਹ ਲੈਣ ਦੇਣ ਕਿਉਂ ਹੋਇਆ, ਕਿਵੇਂ ਕੀਤਾ ਗਿਆ, ਇਹ Bikram Majithia ਜਾਣਦੇ ਨੇ ਤੇ ਜਾਂ ਹੁਣ ਘਿਓ ਦੇ ਵਿੱਚੋਂ ਵਾਲ ਕੱਢਣਗੇ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀ। ਹਾਲਾਂਕਿ ਇਹ ਪਹਿਲੀ ਵਾਰ ਹੋਇਆ ਹੈ ਕਿ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ ਛਾਪੇਮਾਰੀ ਹਾਲੇ ਵੀ ਜਾਰੀ ਹੈ। ਜਿੱਥੇ ਵੀ ਉਹਨਾਂ ਨੂੰ ਲੱਗਦਾ ਹੈ ਕਿ ਇੱਥੇ ਥੋੜ੍ਹੀ ਜਿਹੀ ਗੜਬੜ ਹੈ, ਗੜਬੜੀ ਹੈ, ਉਸ ਹਲਕੇ ਦੇ ਵਿੱਚ ਚਲੇ ਜਾਂਦੇ ਨੇ, ਉਸ ਟਿਕਾਣੇ ਤੇ ਜਾ ਕੇ ਛਾਪੇਮਾਰੀ ਕੀਤੀ ਜਾਂਦੀ ਹੈ, ਉੱਥੋਂ ਦਸਤਾਵੇਜ਼ ਇਕੱਠੇ ਕੀਤੇ ਜਾ ਰਹੇ ਨੇ। ਚਾਹੇ ਉਹ ਸੈਨਿਕ ਫਾਰਮ ਹੋਵੇ ਜਿਸ ਦੀ ਕੀਮਤ ਦੱਸੀ ਜਾ ਰਹੀ ਹੈ ਇੱਕ ਸੌ ਪੰਜਾਹ ਕਰੋੜ ਤੋਂ ਲੈ ਕੇ ਦੋ ਸੌ ਕਰੋੜ ਤੱਕ, ਚਾਹੇ ਚੰਡੀਗੜ੍ਹ ਦੇ ਵਿੱਚ ਕਈ ਗੁਪਤ ਟਿਕਾਣੇ ਨੇ Bikram Majithia ਦੇ, ਉੱਥੇ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਹਜ਼ਾਰ ਏਕੜ ਜ਼ਮੀਨ ਦੀ ਗੱਲ ਕਹੀ ਜਾ ਰਹੀ ਹੈ, ਉਸ ਤੋਂ ਗੱਲ ਕਹੀ ਜਾ ਰਹੀ ਹੈ ਗੋਰਖਪੁਰ ਦੀ, ਮਸ਼ੋਬਰਾ ਦੀ ਗੱਲ ਕਹੀ ਜਾ ਰਹੀ ਹੈ, ਸਰਾਏ ਦੀ ਗੱਲ ਕੀਤੀ ਜਾ ਰਹੀ ਹੈ। ਯਾਨੀ ਕਿ ਇਹਨਾਂ ਸਾਰੀਆਂ ਥਾਵਾਂ ਤੇ ਚੌਦਾਂ ਦਿਨਾਂ ਦੇ ਵਿੱਚ ਵਿੱਚ ਵੱਡੇ ਸਬੂਤ ਮਿਲਣ ਦੀ ਸੰਭਾਵਨਾ ਹੈ। ਇਸ ਕਰਕੇ ਵਿਜੀਲੈਂਸ ਵਿਭਾਗ ਅਤੇ ਉਹਨਾਂ ਦੇ ਕਰਮਚਾਰੀਆਂ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਹੋਈ ਕੋਈ ਵੀ ਬਿਆਨ ਨਹੀਂ ਆਇਆ Bikram Majithia ਦੇ ਹੱਕ ਵਿੱਚ, ਨਾ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕੀਤਾ ਹੈ ਵੀ ਭਾਈ ਤੁਸੀਂ ਇਸ ਉੱਤੇ ਕਾਰਵਾਈ ਕਿਉਂ ਕੀਤੀ, ਕਿਉਂਕਿ ਜਿਹੜਾ ਬੋਲਦਾ ਹੈ ਉਸ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਬਾ ਲੈਂਦੇ ਨੇ। ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ ਇਸ ਕਰਕੇ ਜਿਹੜੇ ਚੁੱਪ ਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇਕਰ ਅਸੀਂ ਬੋਲੇ ਤੇ ਸਾਨੂੰ ਵੀ ਵਿਜੀਲੈਂਸ ਦੀਆਂ ਪੌੜੀਆਂ ਚੜ੍ਹਨਾ ਪੈ ਸਕਦਾ ਹੈ। ਹੈਲੀਕਾਪਟਰ ਦੇ ਝੂਟੇ ਜਿਹੜੇ ਲੈ ਸੀ, ਖਾਸਮ ਖਾਸ ਸੀ ਜਿਹੜੇ Bikram Majithia ਦੇ ਸੱਤਾ ਅਤੇ ਪਿੰਦੀ, ਗੁਜਰਾਤ ਤੋਂ ਪੰਜਾਬ ਅਤੇ ਪੰਜਾਬ ਤੋਂ ਗੁਜਰਾਤ, ਅਨੇਕਾਂ ਹੀ ਉਸ ਤਰ੍ਹਾਂ ਨੇ ਜਿਹੜੇ ਹੈਲੀਕਾਪਟਰ ਉਡਾਏ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਗ੍ਰਹਿ ਮੰਤਰਾਲਾ ਸੀ ਸੁਖਬੀਰ ਸਿੰਘ ਬਾਦਲ ਦੇ ਕੋਲ। ਲੇਕਿਨ ਬਿਕਰਮਜੀਤ ਸਿੰਘ ਮਜੀਠੀਆ ਦੀਆਂ ਸ਼ੈੱਲ ਕੰਪਨੀਆਂ, ਜਿਸ ਨੂੰ ਅਸੀਂ ਫਰਜ਼ੀਆਂ ਫਰਜ਼ੀ ਕੰਪਨੀਆਂ ਕਹਿੰਦੇ ਆ, ਉਹਦੇ ਵਿੱਚ ਕਹਿੰਦੇ ਨੇ ਕਿ ਕਰੋੜਾਂ ਰੁਪਏ ਦਾ ਲੈਣ ਦੇਣ ਹੋਇਆ ਹੈ। ਉਹ ਸਬੂਤ ਪੰਜਾਬ ਸਰਕਾਰ ਦੇ, ਉਹ ਸਬੂਤ ਲੱਗੇ ਨੇ ਹੱਥ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਅਤੇ ਵਕੀਲਾਂ ਦੇ ਹੱਥ, ਉਹਨਾਂ ਦੇ ਤਹਿਤ ਬਣਦੀ ਕਾਰਵਾਈ ਵੱਡੇ ਪੱਧਰ ਤੇ ਕੀਤੀ ਜਾਵੇਗੀ Bikram Majithia ਤੇ। ਹੋ ਸਕਦਾ ਹੈ ਕਿ Bikram Majithia ਦੇ ਪਿਤਾ ਸਤਿਆਜੀਤ, ਉਹਨਾਂ ਦੀ ਮਾਤਾ ਅਤੇ Bikram Majithia ਦੇ ਸਾਲਾ ਸਾਹਿਬ, ਹੋ ਸਕਦਾ ਹੈ ਕਿ ਉਹਨਾਂ ਉੱਤੇ ਵੀ ਵੱਡੀ ਕਾਰ ਕਾਰਵਾਈ ਹੋਵੇ, ਕਿਉਂਕਿ ਇਹ ਕੰਪਨੀਆਂ ਦੇ ਡਾਇਰੈਕਟਰ ਸੀ, ਵਾਈਸ ਡਾਇਰੈਕਟਰ ਸੀ, ਚੇਅਰਮੈਨ ਸੀ, ਵਾਈਸ ਚੇਅਰਮੈਨ ਸੀ। ਯਾਨੀ ਕਿ ਦਸਾਂ ਸਾਲਾਂ ਦੇ ਵਿੱਚ ਜਿਹੜਾ ਅੰਪਾਇਰ ਕੀਤਾ, ਜਿੰਨਾ ਕੁ ਪੈਸਾ ਇਕੱਠਾ ਕੀਤਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਦੇ ਮਜੀਠੀਆ ਨੇ, ਇੱਕ ਇੱਕ ਰੁਪਈਏ ਦਾ ਹਿਸਾਬ ਕਿਤਾਬ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲੋਂ ਲਿਆ ਜਾਵੇਗਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿੰਦੇ ਨੇ ਕਿ ਨਸ਼ੇ ਦੇ ਸੁਦਾਗਰ ਨਸ਼ੇ ਦੇ ਸੁਦਾਗਰ ਕਹੋ ਉਹਨਾਂ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਜਰਨੈਲ ਨਾ ਕਹੋ। ਜਰਨੈਲਾਂ ਨੇ ਨਸ਼ਾ ਵੇਚਿਆ, ਪੰਜਾਬ ਦੀ ਜਵਾਨੀ ਖਤਮ ਕੀਤੀ ਅਤੇ ਉਹ ਕਹਿੰਦੇ ਨੇ ਕਿ ਅਸੀਂ ਨਿਰਦੋਸ਼ ਆ। ਦੋਸ਼ੀਆਂ ਨੂੰ ਸਜ਼ਾ ਮਿਲੇਗੀ, ਲੰਮਾ ਸਮਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। ਹਾਲਾਂਕਿ ਇਹ ਸਾਰੀਆਂ ਚੀਜ਼ਾਂ ਤੋਂ ਇਨਕਾਰ ਕੀਤਾ ਜਾ ਰਿਹਾ ਹੈ Bikram Majithia, ਉਸ ਦੇ ਪਰਿਵਾਰ ਅਤੇ Bikram Majithia ਦੇ ਵਕੀਲਾਂ ਵੱਲੋਂ, ਅਤੇ ਵਾਰ-ਵਾਰ ਸਰਕਾਰ ਦੇ ਵਕੀਲ ਕਹਿ ਰਹੇ ਨੇ ਭਈ ਦੋਸ਼ੀ ਸੀ, ਕਸੂਰਵਾਰ ਹੈ Bikram Majithia, ਇਸ ਉੱਤੇ ਵੱਡੀ ਕਾਰਵਾਈ ਹੋਵੇਗੀ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਬੂਤਾਂ ਦਾ ਪਲੰਦਾ ਅਦਾਲਤ ਵਿੱਚ ਪੇਸ਼ ਕਰਾਂਗੇ ਤੇ ਉਹ ਪਲੰਦਾ ਸਾਬਤ ਕਰੇਗਾ ਕਿ ਕਿੱਡੇ ਵੱਡੇ ਦੋਸ਼ੀ ਨੇ Bikram Majithia. ਧੰਨਵਾਦ।